ਜਦ ਉਹਨਾਂ ਨੇ ਪਾਣੀ ਦਿੱਤਾ ਤੇ ਫਾਦਰ ਸਾਹਿਬ ਨੇ ਪਹਿਲਾਂ ਜਿਹੜੀ ਕੁਰਲੀ ਸੀ, ਉਹ ਸਿੱਧੀ ਕੇਪੀਐਸ ਗਿੱਲ ਦੇ ਮੂੰਹ ਤੇ ਜਿਹੜੀ ਕਰਤੀ।
ਕਿ ਕੇਪੀਐਸ ਗਿੱਲ ਦੇ ਮੂੰਹ ਤੇ ਥੁੱਕਣ ਦੀ ਜੁਰਤ ਰੱਖਣ ਵਾਲੇ ਭਾਈ ਰਸ਼ਪਾਲ ਸਿੰਘ ਛੰਦੜਾਂ।
ਹਾਂਜੀ।
ਉਹ ਘਟਨਾਕ੍ਰਮ ਕੀ ਸੀ, ਕਿਵੇਂ ਹੋਇਆ ਸੀ ਜਦੋਂ ਉਹਨਾਂ ਨੇ ਕੇਪੀਐਸ ਗਿੱਲ ਦੇ ਮੂੰਹ ਤੇ ਥੁੱਕਿਆ ਸੀ?
ਜਦ ਕੇਪੀਐਸ ਗਿੱਲ ਆਇਆ ਤੇ ਉਦੋਂ ਹਾਲਾਤ ਫਾਦਰ ਸਾਹਿਬ ਦੇ ਬਹੁਤ ਨਾਜ਼ੁਕ ਹੋ ਗਏ, ਕਿਉਂਕਿ ਉਦੋਂ ਤੱਕ ਉਹਨਾਂ ਨੇ ਬਹੁਤ ਇੰਟਰੋਗੇਟ ਕਰ ਚੁੱਕੇ ਸੀ ਮਨਾਉਣ ਨੂੰ। ਤੇ ਫਾਦਰ ਸਾਹਿਬ ਨੇ ਉੱਥੇ ਪਾਣੀ ਮੰਗਿਆ ਵੀ ਮੈਨੂੰ ਪਾਣੀ ਦਿਓ ਵੀ ਫਿਰ ਮੈਂ ਗੱਲ ਕਰਦਾ। ਜਦ ਉਹਨਾਂ ਨੇ ਪਾਣੀ ਦਿੱਤਾ ਤੇ ਫਾਦਰ ਸਾਹਿਬ ਨੇ ਪਹਿਲਾਂ ਜਿਹੜੀ ਕੁਰਲੀ ਸੀ, ਉਹ ਸਿੱਧੀ ਕੇਪੀਐਸ ਗਿੱਲ ਦੇ ਮੂੰਹ ਤੇ ਜਿਹੜੀ ਕਰਤੀ। ਤੇ ਉਹਦੇ ਵਿੱਚ ਇੱਕੋ ਹੀ ਗੱਲ ਕਹੀ ਗਈ ਵੀ ਕਹਿੰਦੇ ਵੀ ਕੌਮ ਦੇ ਗਦਾਰਾ, ਵੀ ਤੂੰ ਤਾਂ ਇਹ ਕਹਿੰਦਾ ਵੀ ਮੈਂ ਆਪਣੇ ਨਾਲ ਦੇ ਸਾਥੀਆਂ ਦਾ ਜਾਂ ਹਨਾ ਵੀ ਹੋਰ ਕੁਝ ਦੱਸੂਗਾ, ਵੀ ਤੂੰ ਮੇਰੇ ਤੋਂ ਇਹੀ ਕਹਾ ਦੇ ਵੀ 75 ਸਾਲਟਾਂ ਜਿਹੜੀਆਂ ਲੁਧਿਆਣੇ ਦੇ ਵਿੱਚ ਨੇ, ਵੀ ਤੂੰ ਇਹ ਉਹਦਾ ਪਤਾ ਹੀ ਕਹਾ ਦੇ ਮੇਰੇ ਤੋਂ ਵੀ ਉਹ ਕਿੱਥੇ ਨੇ। ਤੇ ਉਹ ਵੀ ਦੂਰ ਦੀ ਗੱਲ ਹੈ, ਕਹਿੰਦੇ ਤੂੰ ਇਹੀ ਕਹਾ ਦੇ ਵੀ ਮੈਂ ਤੇਰੇ ਮੂੰਹ ਤੇ ਕੁਰਲੀ ਕੀਤੀ ਆ, ਵੀ ਜੇ ਇਹ ਮੈਂ ਮੰਨ ਜਾਂ ਤੇ ਉਹ ਵੀ ਤੇਰੇ ਲਈ ਬਹੁਤ ਵੱਡੀ ਗੱਲਬਾਤ ਹੋਊਗੀ। ਸੋ ਕੇਪੀਐਸ ਗਿੱਲ ਇਹ ਚੀਜ਼ ਤੋਂ ਜਿਹੜਾ ਬੇਇੱਜ਼ਤੀ ਮਹਿਸੂਸ ਕਰਕੇ ਉਹਨੇ ਬਹੁਤ ਜਿਹੜਾ ਇੰਟਰੋਗੇਟ ਕੀਤਾ। ਫਾਦਰ ਸਾਹਿਬ ਦੀ ਜਿਹੜੀ ਆ ਲੱਤ ਸੀਗੀ, ਉਹ ਅਲੱਗ ਉਹਨਾਂ ਨੇ ਜਮਾਂ ਹੀ ਕਰਤੀ, ਗੋਡਾ ਸਿੱਧਾ ਸੀ ਤੇ ਲੱਤ ਅਲੱਗ ਕਰਤੀ ਸੀ ਉਹਨਾਂ ਨੇ ਘੁਮਾ ਘੁਮਾ ਕੇ।
ਉਹ ਤਸਵੀਰ
ਤੇ ਆਹ ਸਾਰੇ ਇੱਥੇ ਪ੍ਰੈਸਾਂ ਲਾਈਆਂ ਹੋਈਆਂ ਸੀਗੀਆਂ ਲਾਸਟ ਟਾਈਮ ਜਿਹੜੀ ਬੋਡੀ ਲੈ ਕੇ ਆਏ, ਤੇ ਸਰੀਏ ਪਾਏ ਹੋਏ ਸੀ ਇੱਕ ਉੱਤੇ ਕਰ ਕਰਕੇ ਜੀ, ਜਬਾੜਾ ਸਾਰਾ ਤੋੜਿਆ ਹੋਇਆ ਸੀਗਾ, ਜੀਭ ਵੱਢਤੀ ਸੀ, ਅੱਖਾਂ ਕੱਢਤੀਆਂ ਸੀ ਉਹਨਾਂ ਦੀਆਂ। ਐਂਡ ਤੇ ਉਹਨਾਂ ਦੇ ਗੋਲੀ ਮਾਰ ਕੇ ਜਿਹੜਾ ਫਿਰ ਉਹਨਾਂ ਨੂੰ ਸ਼ਹੀਦ ਕਰਿਆ ਗਿਆ। ਤੇ ਬਸ ਬਾਅਦ ਚੋਂ ਇੱਕ ਪੁਲਿਸ ਵਾਲਾ ਵੀ ਕੋਈ ਆਇਆ ਸੀਗਾ, ਉਹਨਾਂ ਨੇ ਜਿਹੜਾ ਪਰਿਵਾਰ ਨੂੰ ਦੱਸਿਆ ਤੇ ਹਨਾ ਉਹ ਕਾਫੀ ਆਇਆ ਬਾਹਰ। ਤੇ ਉਹਦੇ ਵਿੱਚ ਇਹ ਸੀਗਾ ਵੀ ਜਦੋਂ ਫਾਦਰ ਸਾਹਿਬ ਨੂੰ ਇੰਟਰੋਗੇਟ ਕਰਦੇ ਸੀਗੇ ਤੇ ਫਾਦਰ ਸਾਹਿਬ ਉਹਨਾਂ ਨੂੰ ਲਲਕਾਰਦੇ ਸੀਗੇ ਵੀ ਤੁਸੀਂ ਆਹ ਚੀਜ਼ਾਂ ਕਹਾ ਕੇ ਦੇਖ ਲਓ ਵੀ ਕਿੱਥੇ ਨੇ। ਤੇ ਜਦੋਂ ਬੇਹੋਸ਼ ਹੋ ਜਾਂਦੇ ਸੀਗੇ, ਜਦੋਂ ਅੰਤ ਹੋ ਜਾਂਦਾ ਸੀਗਾ, ਬੇਹੋਸ਼ ਹੋਣ ਤੋਂ ਬਾਅਦ ਜਦ ਉੱਠਦੇ ਸੀ ਫਿਰ ਉਹ ਬਾਣੀ ਪੜ੍ਹਨੀ ਸ਼ੁਰੂ ਕਰ ਦਿੰਦੇ ਸੀ। ਤੇ ਉਹਨਾਂ ਨੂੰ ਪਤਾ ਲੱਗਦਾ ਵੀ ਜਦ ਉੱਠ ਗਿਆ, ਫਿਰ ਉਹ ਆਪਣਾ ਬੁੱਚੜਪਣਾ ਸ਼ੁਰੂ ਕਰ ਦਿੰਦੇ ਸੀ ਪੁਲਿਸ ਵਾਲੇ। ਤੇ ਐਂ ਕਰਕੇ ਉਹਨਾਂ ਨੇ 11 ਨੂੰ ਰਾਤ ਨੂੰ ਉਹਨਾਂ ਨੂੰ ਸ਼ਹੀਦ ਕਰਤਾ ਸੀ। ਤੇ ਫਿਰ ਜਦ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਐਂ ਕਰਕੇ ਵੀ ਰਸ਼ਪਾਲ ਸਿੰਘ ਛੰਦੜਾਂ ਨੂੰ ਸ਼ਹੀਦ ਕਰਤਾ, ਜਦ ਅਖਬਾਰਾਂ 'ਚ ਆਇਆ, ਫਿਰ ਜਿਹੜਾ ਲੁਧਿਆਣਾ ਪੂਰਾ ਜਾਮ ਕਰਤਾ ਸੀਗਾ ਜੀ। ਲੁਧਿਆਣਾ ਜਾਮ ਕਰਕੇ ਫਿਰ ਉਹ ਤੋਂ ਬਾਅਦ ਉਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਜਿਹੜੀ ਆ ਉਹ ਲਈ। ਨਹੀਂ ਉਦੋਂ ਬਲੱਡ ਰਿਲੇਸ਼ਨ ਤੋਂ ਬਿਨਾਂ ਕਿਸੇ ਨੂੰ ਦਿੰਦੇ ਨਹੀਂ ਸੀਗੇ। ਜਗਦੀਸ਼ ਸਿੰਘ ਦੀਸ਼ਾ ਜੀ ਦੀ ਡੈੱਡ ਬੋਡੀ ਨਹੀਂ ਦਿੱਤੀ, ਉਹਨਾਂ ਦਾ ਸੰਸਕਾਰ ਕਰਕੇ।